ਫੇਸ ਕੁਆਲਿਟੀ ਤੋਂ ਚੈੱਕ ਕਰ ਸਕਦੇ ਹੋ। ਲੈ ਚੱਲ ਬਈ ਇਹਨੂੰ।
ਜਿਹੜਾ ਬੰਦਾ ਲੈ ਗਿਆ ਵੀਰੇ, ਆਪਾਂ 1 ਤੋਂ 21 ਕਰਕੇ ਮੋੜਦੇ ਆ।
ਠੀਕ ਹੈ ਜੀ।
ਇਹ girlando ਚ ਕ੍ਰਾਸ ਪੈਂਦੀ ਆ, 28 ਤੋਂ 29 ਕਿਲੋ ਦੁੱਧ ਦੇ ਥੱਲੇ ਵੀ ਇਸ ਵਕਤ ਰੈਡੀ ਆ, ਚਾਹੇ ਬੰਦਾ ਤਿੰਨ ਟਾਈਮ ਚੋ ਕੇ ਲੈ ਸਾਡੇ ਕੋਲੇ।
ਬਾਕੀ ਇਹਦਾ ਸਟਰਕਚਰ ਵੀ ਦੱਸਦਾ ਉੱਤੇ।
ਹਾਂ, ਬਾਕੀ ਇਹ ਹਾਥੀ ਹੁੱਤੀ ਚ ਨਹੀਂ ਜਾਣੀ, ਬਲੈਰੋ ਚ ਜਾਊਗੀ ਜੀ।
ਆ ਕੇਰਾ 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 ਹੋਰ ਘੁਮਾ ਦੇ ਇੱਥੋਂ। ਤਾਂ ਸੱਜਣੋ, ਫਿਰ ਅੱਜ ਜਿਹੜੇ ਫਾਰਮ ਤੇ ਪਹੁੰਚੇ ਹੋਏ ਆ ਨਾ, ਗਾਵਾਂ ਦੀ ਗਿਣਤੀ ਵੀ ਕਾਫੀ ਆ ਇੱਥੇ, ਤੇ ਜਿਹੜਾ ਇਹ ਸੱਜਣਾ ਇੱਥੇ ਸੰਚਾਲਕ ਆ ਫਾਰਮ ਦਾ, ਇਹਨੂੰ ਤਕਰੀਬਨ ਸਾਰੇ ਭਰਾ ਜਾਣਦੇ ਨੇ। ਜਿੰਨੇ ਕ ਆਪਾਂ ਗੱਲਬਾਤ ਕਰ ਲਈਏ, ਦੁਨੀਆ 'ਚ ਜਿੱਥੇ ਜਿੱਥੇ ਕਿ ਵੀ ਪੰਜਾਬੀ ਵੱਸਦੇ ਨੇ, ਸਾਰੇ ਬਾਈ ਨੂੰ ਜਾਣਦੇ ਨੇ। ਤੇ ਮਿਹਨਤ ਆ ਜਿਹੜੀ ਇਹ ਸੱਜਣ ਨੇ, ਮਿਹਨਤ ਵੀ ਯਾਰ ਆਪਾਂ ਕਹਿ ਸਕਦੇ ਹਾਂ ਵੀ ਹੱਡ ਤੋੜਵੀਂ ਮਿਹਨਤ ਕਰੀ ਆ। ਗਾਵਾਂ ਦਿਖਾਵਾਂਗੇ ਸਾਰੀਆਂ ਕੰਪਨੀਆਂ ਦੀਆਂ, HF, Gir, girlando, Jersey, ਤਕਰੀਬਨ ਤਕਰੀਬਨ ਸਾਰੀ ਕੰਪਨੀਆਂ ਦੀਆਂ ਗਾਵਾਂ ਹੋਣਗੀਆਂ। ਸੌਦੇ ਹੋਣਗੇ 25 ਨੂੰ, 25 ਤਰੀਕ ਨੂੰ, ਮਤਲਬ ਕਿ ਕੱਲ ਨੂੰ ਬਾਈ ਦੇ ਸੌਦੇ ਚੱਲਣਗੇ। ਤੇ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਪੁੱਛ ਲਾਂਗੇ, ਹਰੇਕ ਪੱਖ ਤੋਂ ਦਿਖਾ ਦਾਂਗੇ। ਹੋਰ ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰ ਜੀ, ਬਿਲਕੁਲ ਵੀਰੇ, ਪ੍ਰਮਾਤਮਾ ਦੀ ਕਿਰਪਾ ਹੈਗੀ ਆ ਜੀ।
ਚੜ੍ਹਦੀ ਕਲਾ। ਕਿਵੇਂ ਚੱਲਦਾ ਕੰਮ?
ਵੀਰੇ ਪੂਰਾ ਚੱਲਦਾ ਜੋਰਾਂ ਤੇ ਜੀ।
ਚੱਲਦਾ ਟੌਪ ਤੇ
ਬਿਲਕੁਲ ਵੀਰੇ, ਪ੍ਰਮਾਤਮਾ ਦੀ ਕਿਰਪਾ ਹੈਗੀ ਆ ਜੀ।
ਹੁੰਦੀ ਆ ਵੈਸੇ। ਰਮਨਦੀਪ ਰਮਨਦੀਪ ਅੱਜ ਕੱਲ ਕਹਿੰਦੇ।
ਬਸ ਭਰਾਵਾਂ ਦੇ ਪਿਆਰ ਨਾਲ ਆ ਵੀਰੇ।
ਇੱਕ ਗੱਲ ਹੋਰ ਦੱਸਦਾ ਨਾ, ਇਹ ਸੱਜਣ ਦਾ ਨਾਂ ਵੀ ਫੁੱਲ ਬਣਿਆ ਹੋਇਆ ਤੇ ਇਹਦੇ ਨਾਲ ਨਾਲ ਇਹਦੇ ਨਾਂ ਤੋਂ 10% ਵੱਧ ਇਹਦੇ ਪਿੰਡ ਦਾ ਨਾਂ ਹੈ ਨਾ, ਜਿਹਦੇ ਨਾਂ ਤੇ ਆਪਣੇ ਡੈਰੀ ਫਾਰਮ ਹੈ।
ਬਿਲਕੁਲ ਵੀਰੇ,
ਛੀਨੀਵਾਲ ਕਲਾਂ ਪਹੁੰਚੇ ਹੋਏ ਆ ਅੱਜ ਆਪਾਂ।
ਬਿਲਕੁਲ ਜੀ।
ਤਕਰੀਬਨ ਭਰਾ ਨੂੰ ਸਾਰੇ ਜਾਣਦੇ ਨੇ। ਕਿੰਨੀਆਂ ਗਾਵਾਂ ਦਿਖਾਵਾਂਗੇ ਉਰੇ ਹਾਜ਼ਰ?
ਵੀਰੇ ਇਸ ਵਕਤ 28 ਗਾਈਆਂ ਆਪਾਂ ਕੈਮਰੇ ਦੇ ਸਾਹਮਣੇ ਕਰਾਂਗੇ, 4 ਗਾਈਆਂ ਆਪਣੀਆਂ ਹੋਰ ਆਉਣਗੀਆਂ, ਜਿਹੜੇ 32 ਨਗ ਹੋਣਗੇ ਆਪਣੇ ਕੱਲ ਨੂੰ।
ਠੀਕ ਹੈ ਜੀ, ਠੀਕ ਹੈ ਜੀ,
25 ਤਰੀਕ ਤੀਜਾ ਮਹੀਨਾ 2024 ਦਿਨ ਸੋਮਵਾਰ ਬਣਦਾ।
ਠੀਕ ਹੈ ਜੀ,
ਸਵੇਰੇ ਕੱਲ ਨੂੰ 8 ਵਜੇ ਸੌਦੇ ਚਾਲੂ ਕਰ ਦਿਆਂਗੇ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਆ ਜਾ ਗੈਰੀ ਫਿਰ ਇੱਕ ਨੰਬਰ ਤੇ ਖੋਲ ਚੋਬਰਾ, ਜਰਸੀ ਤੋਂ ਕਰਦੇ ਆ ਸ਼ੁਰੂ ਕੰਮ। ਜਰਸੀਆਂ ਮੇਰਾ ਖਿਆਲ ਆ ਤਿੰਨ ਨੇ ਬਾਈ ਅੱਜ, ਹਨਾ?
ਤਿੰਨ ਵੀਰੇ ਟੌਪ ਦੀਆਂ ਜਰਸੀਆਂ ਹੈਗੀਆਂ ਨੇ, ਪਿਓਰ ਚ ਨੇ, ਬਾਕੀ ਤਿੰਨ ਚਾਰ ਕ੍ਰਾਸ ਚ ਹੈਗੀਆਂ ਨੇ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ।
ਤੇ ਤੋਰ ਬਾਈ ਖੋਲ ਕੇ। ਸੂਆ ਕਿਹੜਾ ਜੀ ਇਹਦਾ?
ਸੂਆ ਵੀਰੇ ਦੂਜਾ ਸੂੰਦੀ ਆ ਤੇ ਹਫਤੇ ਤੋਂ 10 ਦਿਨ ਲੈ ਜੂ ਕਰਮ ਵਾਲੀ ਇਹ।
ਇੱਕ ਹਫਤਾ 10 ਦਿਨ ਦੀ ਕੱਚੀ ਆ। ਸੂਆ ਬਾਈ ਕਹਿੰਦਾ ਸੂੰਦੀ ਆ ਦੂਜਾ। ਕੰਪਨੀ ਆ ਗਈ ਜਰਸੀ ਤੇ ਸ਼ਾਈਨਿੰਗ ਵੀ ਵੱਛੀ ਚ ਜੇ ਗੱਲਬਾਤ ਕਰ ਲਈਏ ਸੱਜਣੋ, ਸ਼ਾਈਨਿੰਗ ਵੀ ਚੰਗੀ ਆ ਗਈ। ਥਣ ਦਾ ਸਾਈਜ਼ ਰੱਖਦੀ ਆ ਮੱਝਾਂ ਨਾਲ ਦਾ ਹੀ। ਤੇ ਦੁੱਧ ਦੀ ਕੀ ਰਿਪੋਰਟ ਦੱਸੀ ਇੱਕ ਆਈਡੀਆ?
ਦੁੱਧ ਵੀਰੇ 20 ਤੋਂ ਅੰਦਰ ਰਹੂ, ਐਵੇਂ ਬੋਲਣ ਨੂੰ ਵਪਾਰੀਆਂ ਜੀਭ ਵਾਲਾ ਬੋਲਦੇ ਦਾ ਕੋਈ ਫਾਇਦਾ ਨਹੀਂਗਾ।
ਠੀਕ ਹੈ ਗੱਲ।
ਹਾਂ, 20 ਤੋਂ ਅੰਦਰ ਰਹੂਗੀ।
ਆ ਰਹੂਗੀ 20 ਤੋਂ ਅੰਦਰ। ਤਕਰੀਬਨ ਆਪਣੇ ਇੱਕ ਰੇਟ ਮੋਟਾ ਜਿਹਾ ਹਿਸਾਬ ਕਿੱਥੇ ਤੋਂ ਕਿੱਥੇ ਕੁ ਰਹਿਣਗੇ?
ਰੇਟ ਵੀਰੇ ਆਪਣਾ 50,000 ਤੋਂ ਸ਼ੁਰੂ ਹੋਊਗਾ ਜੀ, ਉੱਪਰ ਨੂੰ ਜਾਂਦਾ ਜਾਂਦਾ 1 ਲੱਖ ਤੱਕ ਜਾਊਗਾ।
ਹਾਂਜੀ, ਠੀਕ ਹੈ ਜੀ,
ਜਿਆਦੇ ਸੌਦੇ 60 ਤੋਂ 80 ਵਾਲੇ ਹੋਣਗੇ ਤੇ 2 ਨਗ ਲੱਖ ਤੋਂ ਬਾਹਰ ਵੀ ਹੈਗੇ ਆ ਤੇ 2 ਨਗ 50 ਤੋਂ ਥੱਲੇ ਵੀ ਹੈਗੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ, ਬਿਲਕੁਲ ਵੀਰੇ ਬਿਲਕੁਲ।
ਸਾਰੇ ਰੇਟ ਜੇ ਆ ਗਏ ਤਕਰੀਬਨ।
ਜਿਹੜਾ ਵੀਰ ਆਪਣੇ ਫਾਰਮ ਤੇ ਆਉਣਾ, ਇੱਕ ਦਿਨ ਆਪਦਾ ਬਾਹਰੋਂ ਰੇਟ ਲਾਜ਼ਮੀ ਪਤਾ ਕਰਕੇ ਆਵੇ।
ਠੀਕ ਹੈ ਜੀ,
ਸਾਡੇ ਫਾਰਮ ਤੇ ਵੀਰੇ ਮੈਂ ਬਾਹਲਾ ਨਹੀਂ ਕਹਿੰਦਾ, ਮੈਂ ਆਪਦੇ ਮੂੰਹੋਂ ਕਹੀ ਜਾਵਾਂ, 10 ਤੋਂ 15,000 ਦਾ ਵੀਰੇ ਰਿਜ਼ਲਟ ਲਾਜ਼ਮੀ ਮਿਲੂਗਾ ਜੀ।
ਹਾਂਜੀ। ਹਰੇਕ ਸੱਜਣ ਦੀ ਪਹੁੰਚ ਵਾਲਾ ਜਾਨਵਰ ਮਿਲੂ।
ਬਿਲਕੁਲ ਵੀਰੇ, ਅਸੀਂ ਖਾਲੀ ਨਹੀਂ ਮੋੜਦੇਗੇ, ਜਾਨਵਰ ਮੇਰੇ ਵੀਰ ਦੇ ਫਿੱਟ ਆਉਣਾ ਚਾਹੀਦਾ, ਸਾਮਿਆਂ 'ਚ ਵੀ ਦੇ ਕੇ ਮੋੜਾਂ, ਖੁਸ਼ ਕਰਕੇ ਮੋੜਾਂਗੇ।
ਠੀਕ ਹੈ ਜੀ।
ਹਾਂਜੀ।
ਤੋਰ ਬਾਈ 2 ਨੰਬਰ ਵਾਲੀ ਜਰਸੀ।
ਐ ਤੇ ਮਾਰ ਦੀ ਗਰੀ ਮਾਰ ਕੇ ਕੈਮਰਾ, ਆਹ ਤੋਹਫਾ ਦਿਖਾ ਦੀ ਓਏ।
ਇਹ ਯਾਰੀ ਦੋਸਤੀ ਚ ਆਈ ਆ ਵੀਰੇ।
ਆਰਡਰ ਕੁਆਲਿਟੀ ਕਰਾ ਦੇ ਚੈੱਕ ਇਹਦੀ ਪਹਿਲਾਂ। ਇਹਦਾ ਸੂਆ ਕਿਹੜਾ ਜੀ?
ਵੀਰੇ ਪਲੂਣ ਆ, ਖੀਰੀ ਆ, ਦੁੱਧ ਦੰਦੀਆਂ ਦੇ ਵਿੱਚ ਹਜੇ।
ਸੂਆ ਪਹਿਲਾ ਤੇ ਆ ਗਈ ਖੀਰੀਆਂ ਜੀ।
ਬਿਲਕੁਲ ਖੀਰੀ ਵੀਰੇ, ਪਿਓਰ।
ਆ ਰਿਕਾਰਡ ਚੰਗੇ ਪੱਟੂਗੀ। ਸਾਂਭ ਵਾਲੇ ਸੱਜਣ ਕੋਲੇ ਬਾਗੀ ਜੇ ਜਿੰਨੀ ਕੁ ਉਮਰ 'ਚ ਪਹਿਲਾ ਸੂਆ ਸੂੰਦੀ ਆ ਗਾਂ, ਇਹ ਦੂਜਾ ਸੂਪੂ ਜਾ ਕੇ ਬਾਈ।
ਬਿਲਕੁਲ ਸੂਪੂ ਵੀਰੇ, ਇਹਦਾ ਦੁੱਧ ਵੀ ਸੋਹਣਾ ਦੇਊ। ਬਾਕੀ ਸਾਨੂੰ ਦਾ ਬਾਇਓ ਡਾਟਾ ਫਾਰਮ ਚੋਂ ਲਈ ਆ, ਸਾਰਾ ਰਿਕਾਰਡ ਲਿਖਤੀ ਰੂਪ ਚ ਮਿਲਿਆ, ਲਿਖਤੀ ਰੂਪ ਚ ਦੇਵਾਂਗੇ।
ਠੀਕ ਹੈ ਜੀ, ਤਸੱਲੀਆਂ ਕਰਾ ਦਾਂਗੇ।
ਬਿਲਕੁਲ ਵੀਰੇ, ਪਲੂਣ ਹੀ ਦੁੱਧ ਸੋਹਣਾ ਪਾ ਜੂਗੀ।
ਠੀਕ ਹੈ ਗੱਲ।
ਹਾਂਜੀ
ਪਲੂਣ ਇਹ ਦੂਜੇ ਸੂਏ ਵਾਲੀਆਂ ਜਰਸੀਆਂ ਜਿੰਨਾ ਪਾ ਦੂ।
ਬਿਲਕੁਲ ਪਾਊ ਵੀਰੇ, ਬਿਲਕੁਲ। ਬਾਕੀ ਟੌਪ ਦੀ ਆ। ਬਾਕੀ ਵੀਰੇ ਜਿਹੜੇ ਇੱਥੇ ਤੱਕ ਜੋ ਬਰੀਡ ਤੇ ਬੰਦੇ ਨੇ ਪਹੁੰਚਣਾ 10 ਸਾਲ ਲੱਗ ਜਾਂਦੇ ਆ।
ਠੀਕ ਹੈ ਗੱਲ,
ਜਿਹੜਾ ਵੀਰ ਲੈ ਗਿਆ ਮੰਨੋ ਵੀ 10 ਸਾਲ ਅੱਗੇ ਚਲਾ ਜਾਊਗਾ।
ਠੀਕ ਹੈ ਗੱਲ।
ਹਾਂਜੀ
ਤੇ ਹੁਣ ਮਾਰਦੇ ਘਰੀ ਆ ਜਰਸੀ ਤੇ, ਇਹ ਵੀ ਆਪਾਂ ਕਹਿ ਸਕਦੇ ਹਾਂ ਵੀ 100 ਦਾ 100 ਜਰਸੀ ਤੇ ਆ ਗਈ ਬਿਲਕੁਲ
ਬਿਲਕੁਲ ਵੀਰੇ, ਦੂਜਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦੀ ਆ। ਪਲੂਣ ਇਹ ਵੀ ਖੀਰੀ ਸੂਪੀ ਸੀ।
ਸਿਰਫ। ਇਹਦਾ ਕੀ ਰਿਕਾਰਡ ਆ ਜੀ?
ਇਹਦਾ ਰਿਕਾਰਡ ਵੀਰੇ ਬਹੁਤ ਸੋਹਣਾ ਹੈਗਾ, ਇਹਦਾ 27-28 ਕਿਲੋ ਦਾ ਪਲੂਣ ਦਾ ਰਿਕਾਰਡ ਹੈਗਾ।
ਪਹਿਲਣ ਦਾ 30 ਦੇ ਏੜ ਗੇੜ ਚੱਲੂ।
ਬਿਲਕੁਲ ਵੀਰ ਜੀ, ਜਾਊ ਜਾਊ ਵੀਰੇ, ਅੱਖਰ ਬਹੁਤ ਚੰਗੇ ਆ ਜੀ।
ਆਂਦੇ ਲੰਬੀ ਲੰਬੀ ਵੀ ਫੁੱਲ ਆ ਗਈ ਤੇ ਨਸਲ ਆਪਾਂ ਕਹਿ ਸਕਦੇ ਹਾਂ ਵਿੱਚ ਨਸਲ ਵੀ ਫੁੱਲ ਆ ਗਈ ਬੱਚੀ ਤੇ।
ਫੁੱਲ ਵੀਰੇ, ਬਾਕੀ ਲੇਵੇ ਤੇ ਦੇਖੋ ਨਾੜਾਂ ਨੂੜਾਂ ਬੇਂਟਸ ਕਿੰਨੀਆਂ, ਕਿਆ ਬਾਤਾਂ ਹੀ ਆ।
ਲੇਵੇ ਤੇ ਆਰਡਰ ਤੇ ਨਾੜਾਂ ਜਿਵੇਂ ਬਾਈ ਨੇ ਦੱਸਿਆ, ਤੇ ਕੱਦ ਵੀ ਚੰਗਾ ਜਰਸੀਆਂ ਦੇ ਮੁਕਾਬਲੇ, ਤੇ ਲੰਬੀ ਲੰਬੀ ਵੀ ਫੁੱਲ ਆ ਗਈ। ਤੇ ਇੱਥੋਂ ਗਹਿਰੀ ਫੇਸ ਵਾਲੇ ਪੱਖ ਤੋਂ ਮਾਰਦੀ ਕੈਮਰਾ।
ਬਾਕੀ ਆਪਾਂ ਇਦਾਂ ਵੀਰੇ ਉਹੀ ਕਹੀਏ ਵੀ ਕ੍ਰਾਸ ਕਹੀ ਜਾਂ ਕ੍ਰਾਸ ਨੂੰ ਜਰਸੀ ਦਾ ਕੋਈ ਫਾਇਦਾ ਨਹੀਂ, ਪਿਓਰ ਜਰਸੀ ਆ ਤਿੰਨੋਂ ਜਿਹੜੀਆਂ ਲਾਈਆਂ ਨੇ।
ਠੀਕ ਹੈ ਗੱਲ। ਇਹ ਪਿਓਰ ਆ ਗਈ ਬਿਲਕੁਲ, ਇੱਥੋਂ ਫੇਸ ਕੁਆਲਿਟੀ ਤੋਂ ਚੈੱਕ ਕਰ ਸਕਦੇ ਹੋ। ਲੈ ਚੱਲ ਬਈ ਇਹਨੂੰ।
ਜਿਹੜਾ ਬੰਦਾ ਲੈ ਗਿਆ ਵੀਰੇ, ਆਪਾਂ 1 ਤੋਂ 21 ਕਰਕੇ ਮੋੜਦੇ ਆ, ਇਹਦੇ ਨਾਲ 1 ਤੋਂ 21 ਹੋਊਗਾ।
ਠੀਕ ਹੈ ਜੀ, ਠੀਕ ਹੈ ਗੱਲ,
ਜਿਹੜੇ ਫਾਰਮ ਤੇ ਆਪਣੇ ਕੋਲ ਬੈਠ ਬਾਕੀ ਵੀਰੇ 10-15 ਉਹਦੇ ਰਿਸ਼ਤੇਦਾਰੀਆਂ 'ਚ ਵੀ ਭੇਜ ਦਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਗੱਲ।
ਹਾਂਜੀ
ਹੁਣ ਮਾਰਦੇ ਕਰੀ ਆ 4 ਨੰਬਰ ਵਾਲੀ ਤੇ ਪਹਿਲਾਂ ਇਹਦੀ ਆਰਡਰ ਕੁਆਲਿਟੀ ਤੇ ਮਾਰਦੀ, ਥਣ ਦਾ ਸਾਈਜ਼ ਹੀ ਦਿਖਾ ਦੀ ਇਹਦਾ।
ਵੀਰੇ, ਸੂਆ ਇਹ ਜਾਣੀ ਦੀ ਮਾਲਕ ਨੇ ਦੂਜਾ ਦੱਸਿਆ, ਪਰ ਅਸੀਂ ਤੀਜਾ ਮੰਨ ਕੇ ਲਈ ਆ।
ਠੀਕ ਹੈ ਜੀ,
ਤੇ 3 ਦਿਨ ਹੀ ਸੂਈ ਨੂੰ 28 ਤੋਂ 29 ਕਿਲੋ ਦੁੱਧ ਰੈਡੀ ਆ ਕਰਮ ਵਾਲੀ ਥੱਲੇ।
ਇਹ ਸੂਈ ਹੋਈ ਹੈ।
ਬਿਲਕੁਲ ਸੂਈ ਆ ਵੀਰੇ।
ਆ ਥਾਣੇ ਦਾ ਐਂ ਲੱਗਿਆ ਜਿਵੇਂ 2-2.5 ਲੱਖ ਵਾਲੀ ਚੰਗੀ ਮੈਂ ਨੂੰ ਲੱਗਿਆ ਹੁੰਦਾ,
ਚੋਣ ਬੜਾ ਸੋਹਣਾ ਵੀਰੇ, ਮੈਂ ਆਪ ਸੁਬਾਹ ਚੋਈ ਆ, ਯਾਨੀ ਚੋਂਦਿਆਂ ਨੂੰ ਜਿਵੇਂ ਆਪਾਂ ਕਹਿ ਦਈਏ ਪਊਏ ਦਾ ਨਸ਼ਾ, ਪਊਏ ਦਾ ਨਸ਼ਾ ਹੋ ਗਿਆ ਚੋਂਦਿਆਂ ਨੂੰ।
ਜੀ ਲੱਗੂ।
ਬਿਲਕੁਲ ਜੀ ਲੱਗਦਾ ਵੀਰੇ।
ਆ ਜਿਹੜਾ ਚਵਾਈ ਤੋਂ ਸੱਜਣ ਅੱਕਿਆ ਉੱਕਿਆ ਇਹਦੇ ਥੱਲੇ ਬਿਠਾ ਦਈਏ, ਉੱਠਦਾ ਨਹੀਂ ਇਹਦੇ ਥੱਲੋਂ।
ਹਾਂ, ਬਾਲਟੀ ਬਦਲਣੀ ਪੈਂਦੀ ਆ ਵੀਰੇ, ਜਿਹਨੇ ਲੈਣੀ ਆ ਪਹਿਲਾਂ ਬਾਲਟੀ ਵੱਡੀ ਲੈ ਲੈ ਆਪਦੀ।
ਠੀਕ ਹੈ, ਠੀਕ ਹੈ ਗੱਲ। ਤੇ ਇੱਥੋਂ ਅਗਲੇ ਬੰਨੇ ਦਿਖਾ ਦੀ ਕਿਹੜੀ ਆਰਡਰ ਆ, ਗਾਂਹ ਵਾਲੇ ਬੰਨੇ ਦਿਖਾ ਦੇ, ਨਾੜਾ ਨੂੜਾ ਆਰਡਰ ਕੁਆਲਿਟੀ ਕਰਾ ਦੇ ਚੈੱਕ।
ਇਧਰੋਂ ਦਿਖਾ ਦਿਓ ਜੀ
ਆ ਲੈ ਚੱਲ ਬਾਈ ਉੱਪਰ ਨੂੰ। ਇਹ ਆ ਗਈ 4 ਨੰਬਰ ਤੇ। ਤੇ ਹੁਣ ਲਿਆ ਚੋਬਰਾ 5 ਨੰਬਰ ਵਾਲੀ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਇਹਦਾ ਵੀ ਬਾਕਮਾਲ ਹੀ ਆ ਗਿਆ।
ਵੀਰੇ। ਥਣ ਆਪਾਂ ਦੇਖੋ ਜਿਹੜੇ ਸਾਡੀ, ਕਿਉਂਕਿ ਵਪਾਰ 'ਚ ਤੀਜੀ ਪੀੜ੍ਹੀ ਆ।
ਠੀਕ ਹੈ ਜੀ,
ਸਭ ਤੋਂ ਪਹਿਲਾਂ ਵੀਰੇ ਅਸੀਂ ਅੱਡਰ ਕੁਆਲਿਟੀ ਥਣ ਲੇਵੇ ਦੀ ਬੈੜ ਸੁੱਚੀ ਲੈਂਦੇ ਆ, ਫਿਰ ਪੈਰਾਂ ਵਾਲੇ ਪਾਸੇ ਨੂੰ ਜਾਂਦੇ ਆ, ਫਿਰ ਬਾਡੀ ਸਟ੍ਰਕਚਰ ਵਾਲੇ ਪਾਸੇ ਨੂੰ ਜਾਂਦੇ ਆ।
ਠੀਕ ਹੈ ਜੀ, ਠੀਕ
ਜਦੋਂ ਗਾਈਆਂ ਲੈਣ ਜਾਂਦੇ, ਮੇਰੇ ਨਾਲ 4-5 ਬੰਦੇ ਹੁੰਦਾ, ਚੰਗੀ ਬੈੜ ਨੂੰ ਜਿਹਨੂੰ ਮੈਂ ਚਿੰਬੜ ਜਾ, ਚਾਹੇ ਮੈਨੂੰ ਬਾਹੋਂ ਫੜ ਕੇ ਖਿੱਚੀ ਜਾਣਾ, ਮੈਂ ਲਾਏ ਬਿਨਾਂ ਛੱਡਦਾ ਨਹੀਂਗਾ।
ਠੀਕ ਠੀਕ ਹੈ ਗੱਲ।
ਹਾਂਜੀ
ਤੇ ਸਭ ਤੋਂ ਮੇਨ ਕੁਆਲਿਟੀ ਆਰਡਰ ਤੇ ਥਣ ਦੇ ਸਾਈਜ਼ ਦੀ ਹੁੰਦੀ ਹੈ ਪਸ਼ੂ ਦੇ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਲੈ ਚੱਲ ਬਈ ਇਹਨੂੰ।
ਲੈ ਲਾ ਦੇ ਦਿਨ ਵੀਰੇ ਇੱਕ ਹਫਤਾ ਲੈ ਜੂਗੀ, ਦੂਜਾ ਸੂਆ ਇਹ।
ਇਹਦੇ ਦਿਨ ਕਿੰਨੇ ਪੈਂਡਿੰਗ ਨੇ ਜੀ? ਠੀਕ ਹੈ ਜੀ,
ਤੇ ਬਾਕੀ ਆਪਾਂ ਬਹਿੜਾ ਸੀਜ਼ਨ ਲੈਵਲ ਲੈਣੇ ਹੁੰਨੇ ਆ, ਜਿਵੇਂ ਸੀਜ਼ਨ ਆ ਸਾਡੇ ਕੋਲੇ ਗਾਹਕ ਆ ਗਿਆ ਵੀਰੇ, ਖਾਲੀ ਨਹੀਂ ਮੁੜੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਜਿਵੇਂ ਹੁਣ ਗਰਮੀ ਚੱਲ ਪਈ, ਹੁਣ ਥੋੜੀਆਂ ਕ੍ਰੋਸ ਅੰਗ ਵਾਲੀਆਂ ਚੰਗੇ ਦੁੱਧ ਵਾਲੀਆਂ ਮਿਲਣਗੀਆਂ।
ਚੰਗੇ ਦੁੱਧ ਦੇ ਵੀਰੇ ਥਾਂ ਲੈਵਲ ਦੇਖੋ, ਆਪਾਂ ਅੱਜ ਹੀ ਬਦਲਤਾ ਵੀਰੇ, ਹਜੇ ਗਰਮੀ ਸ਼ੁਰੂ ਹੋਈ, ਅੱਜ ਹੀ ਦੇਖੋ ਕੈਮਰੇ ਸਾਹਮਣੇ ਟੀਚਾ ਬਦਲਤਾ।
ਠੀਕ ਹੈ ਗੱਲ। ਲੈ ਚੱਲ ਬਈ, ਆ ਲੈ ਚੱਲ। ਇਹ ਆ ਗਈ ਪ੍ਰਿੰਟ 'ਚ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਗਈ ਪੂਰੀ। ਬਾਡੀ ਦੀ ਚਮਕ ਚਮਕ ਦੀ ਗੱਲ ਕਰ ਲਈਏ ਤੇ ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ ਫਿਕਸ ਜਾ।
ਹਾਂਜੀ ਹੈ ਵੀਰੇ, ਮੂੰਹ ਇਹ ਵਿੱਚ ਮੂੰਹੋਂ ਚਾਰ ਦੰਦ ਆ, ਪਰ ਸੂਆ ਦੂਜਾ ਸੂੰਦੀ ਆ, ਦੂਜਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦ।
ਦੂਜਾ ਸੂਆ ਆ, ਲੱਗਦੀ ਪਹਿਲਣਾ ਵਾਂਗੂ ਹਨਾ।
ਹਾਂ ਲੈ ਨਹੀਂ, ਦੂਜਾ ਸੂਆ ਸੂੰਦੀ ਆ, ਐਵੇਂ ਝੂਠ ਬੋਲਣਾ ਕੀ ਫਾਇਦਾ ਵੀਰੇ। ਹਾਂਜੀ, ਵਜਨ ਵਾਲੀ ਵੀਰੇ, ਦੁੱਧ ਸੋਹਣਾ ਪਾਊਗੀ।
ਠੀਕ ਹੈ, ਹੈਗੀ ਵਜਨ ਵਾਲੀ ਆ ਪੂਰੀ। ਦਿਨ ਕਿੰਨੇ ਕੱਢ ਦੂਗੀ ਜੀ?
ਦਿਨ ਵੀਰੇ ਹਫਤਾ ਲੈ ਜੂ ਕਰਮ ਵਾਲੀ।
ਇੱਕ ਹਫ਼ਤਾ।
ਹਾਂਜੀ ਹਾਂਜੀ,
ਆ ਹੁਣ ਅਗਲੇ ਨੰਬਰ ਵਾਲੀ ਵੀ ਲਿਆ ਬਾਈ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਵਾਂ, ਜਿੰਨਾ ਮਾਲ ਅੱਜ ਬਾਈ ਨੇ ਦਿਖਾਉਣਾ ਸਾਰਾ ਗਰਮੀ ਵਾਲੇ ਤੋਹਫੇ ਹੀ ਦਿਖਾਉਣੇ, ਗਰਮੀਆਂ 'ਚ ਚੱਲਣ ਵਾਲੇ ਆ।
ਤੋਹਫੇ ਵੀਰੇ, ਤੋਹਫੇ ਤੋਹਫੇ, ਫਰਿੱਜਾਂ ਹੀ ਦੇਣੀਆਂ ਗਰਮੀ ਵਾਲਿਆਂ ਵੀਰੇ।
ਇਹਦਾ ਸੂਆ ਕਿਹੜਾ ਜੀ?
ਵੀਰੇ ਸੂਆ ਦੂਜਾ, ਤਾਜੀ ਸੂਈ ਵੀ ਆ, ਦੁੱਧ ਦੇ ਥੱਲੇ ਹੋਊਗਾ ਜਾਣੀ ਦੀ 20 ਕੁ ਦੇ ਲਵੇ ਇਸ ਵਕਤ।
20 ਕਿਲੋ।
ਹਾਂ, ਪਰ ਦੁੱਧ ਵੱਧ ਦੇਊ ਵੀਰੇ, 24-25 ਕਿਲੋ ਦੁੱਧ ਖੁੱਲਾ ਦੇਊਗੀ।
ਕਿਹੜੀ ਕੰਪਨੀ 'ਚ ਪੈਂਦੀ ਹੈ ਇਹ?
ਵੀਰੇ ਕ੍ਰਾਸ ਬੈਡ ਆ ਗਈ, ਦੋ ਤਿੰਨ ਕ੍ਰਾਸ ਆ ਇਹਦੇ ਵਿੱਚ, ਨਾਲ ਸਾਹੀਵਾਲ ਦਾ ਕ੍ਰਾਸ ਵੀ ਆ ਗਿਆ, ਦੇਖੋ ਮੱਥਾ ਢਲਮਾਂਗਾ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂਜੀ ਬਿਲਕੁਲ ਵੀਰੇ, ਜਿਹੜਾ ਲੈ ਗਿਆ ਵੇਚੂਗਾ ਨਹੀਂ, ਫਰਿੱਜ ਆ।
ਵੀ ਫੈਟ ਪਰਸੈਂਟੇਜ ਚੰਗੀ ਪਾਊਗੀ ਆ। ਫੈਟ ਵੀ ਇਹ ਚੰਗੀ ਪਾਊ, ਕ੍ਰਾਸ ਹੋਣ ਦਾ ਇਹ ਫਾਇਦਾ ਹੋ ਜਾਂਦਾ ਵੀ ਫੈਟ ਚੰਗੀ ਪਾ ਦੂ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਚੰਗਾ ਇਹਦੇ ਕੋਲੇ ਹਾਜ਼ਰ ਆ, ਕਹਿਣ ਵਾਲਾ ਸਿਸਟਮ ਨਹੀਂ ਹੈਗਾ ਵੀ ਇੰਨਾ ਦੇ ਦੂਗੀ।
ਲੈ ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜਾ ਮੁੰਡਾ ਆ ਇਹ ਮਿਸਤਰੀ ਆ, ਆ ਰਸੋਈ ਇਹਨੇ ਪਾਈ ਆ, ਸਾਰਾ ਮੇਰਾ ਘਰ ਹੈ, ਮੇਰੇ ਪਿਓ ਦਾ ਮਿੱਤਰ ਬਹੁਤ ਪੁਰਾਣਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਗੱਲ,
ਇਹ ਬੰਦੇ ਨੇ ਮਿਸਤਰੀ ਪੁਣੇ ਦਾ ਕੰਮ ਛੱਡਤਾ ਕਲਾਲੇ ਪਿੰਡ ਤੋਂ, ਜਿਹੜਾ ਮਰਜ਼ੀ ਪੁੱਛ ਲੈ, ਮਿੱਠੂ ਨਾਂ ਆ ਇਹਦਾ।
ਠੀਕ ਹੈ ਗੱਲ,
ਜਾਣੀ ਇੰਨਾ ਨੂੰ ਪਿਆਰ ਪੈ ਗਿਆ ਗਾਈਆਂ ਨਾਲ, ਮੇਰੇ ਨਾਲ ਜਾਣੀ ਮੇਰੇ ਨਾਲ ਹੀ ਜਾਣ ਲੱਗ ਗਿਆ, ਨਜ਼ਾਰਾ ਹੀ ਬੜਾ ਆਉਂਦਾ ਬਾਹਰ ਜਾ ਕੇ, ਬਿਲਕੁਲ ਪੱਕਾ ਹੋ ਗਿਆ ਜੀ।
ਠੀਕ ਹੈ। ਇੱਥੇ ਹੀ ਰਹਿਣ ਲੱਗ ਗਿਆ ਹੈ। ਠੀਕ ਹੈ ਗੱਲ ਆ। ਬੰਦਾ ਇੱਥੇ PR ਹੋ ਗਿਆ ਬਾਈ, ਕਹਿੰਦਾ ਇਹਨੂੰ ਪਸ਼ੂਆਂ ਨਾਲ ਪਿਆਰ ਹੀ ਇੰਨਾ ਪੈ ਗਿਆ।
ਹਾਂਜੀ
ਬਾਕੀ ਇਹ ਚੀਜ਼ਾਂ ਹੀ ਇਦਾਂ ਦੀਆਂ ਨੇ ਯਾਰ, ਮੋਹ ਲੈਂਦੀਆਂ ਨੇ ਜਿਹੜਾ ਸੱਜਣ ਇਹਨਾਂ ਨੂੰ ਪਿਆਰ ਕਰਦਾ।
ਬਿਲਕੁਲ ਵੀਰੇ ਬਿਲਕੁਲ, ਪਰੀਆਂ ਵੀਰੇ, ਇਹ ਤਾਂ ਪਰੀਆਂ ਤਾਰ ਦਿੰਦੀਆਂ ਇਹ ਤਾਂ।
ਇਹਦਾ ਸੂਆ ਕਿਹੜਾ ਜੀ?
ਵੀਰੇ ਸੂਆ ਦੂਜਾ ਸੂੰਦੀ ਆ, ਪਰ 80% ਇਹ Jersey ਆ, ਵਜਨ ਵਾਲੀ ਆ, ਜਿਹਨੇ ਦੁੱਧ 30 ਤੋਂ ਬਾਹਰ ਲੈਣਾਗਾ ਇਹ ਲੈ ਸਕਦਾ, ਹੋ ਸਕਦਾ ਵੀ ਸੂਣ ਤੋਂ ਪਹਿਲਾਂ ਚੋਣੀ ਪੈ ਜੇ ਇੱਕ ਦੋ ਡੰਗ।
ਠੀਕ ਹੈ ਜੀ, ਠੀਕ ਹੈ ਜੀ। ਦਿਨ ਕਿੰਨੇ ਕੱਢੂਗੀ?
ਦਿਨ ਵੀਰੇ 10 ਲਊ ਹਜੇ ਇਹ, ਬਿਲਕੁਲ ਲਟਕੇ ਸੂ ਵੀਰੇ, ਥੱਲੇ ਦੇਸੀ ਮਖਿਆਲ ਲਾ ਦੂ ਕਰਮ ਵਾਲੀ।
10-12 ਦਿਨ ਲੈ ਜੂਗਾ। ਤੇ ਆ ਗਈ ਵਜਨ ਵਾਲੀ ਤੇ ਪੇਟ ਵਾਲੀ ਗਾਂ ਆ ਗਈ ਬਾਈ ਹਨਾ, ਜਿਵੇਂ ਆਪਾਂ ਗੱਲ ਕਰ ਲਈਏ।
ਬਿਲਕੁਲ ਵੀਰੇ ਟੌਪ ਦੀ, ਖੁੱਡੇ ਹੱਲ ਖੁੱਲੇ ਦੀ ਆ ਗਈ ਅੰਗਾਂ ਦੀ।
ਹਾਂ, ਮਜ਼ਬੂਤ ਸਟਰਕਚਰ ਚ ਆ ਗਈ, ਗਰਮੀ ਗੁਰਮੀ ਝੱਲੂਗੀ ਇਹ।
ਹਾਂ, ਹੱਡ ਪੈਰ ਬਹੁਤ ਚੰਗਾ।
ਤੇ ਹੁਣ ਬਈ ਲੈ ਆ ਮਿਸਤਰੀ ਸਾਹਿਬ ਫਿਰ ਅਗਲੇ ਨੰਬਰ ਵਾਲੀ, ਇਹ ਚ ਚਮਕ ਚਮਕ ਚੰਗੀ ਆ।
ਹਾਂਜੀ, ਇਹ ਵੀ ਵੀਰੇ ਕ੍ਰਾਸ ਆ ਗਈ, ਨਾਲ ਸਾਹੀਵਾਲ ਦਾ ਕ੍ਰਾਸ ਪੈਂਦਾ ਹੈਗਾ, ਤੇ ਹੈ ਇਹ ਦੰਦਾਂ ਜਾਂ ਸੇ ਦੰਦ ਆ ਗਈ, ਦੂਜਾ ਸੂਆ ਸੂਈ ਆ, ਇਹਦੇ ਥੱਲੇ ਦੁੱਧ ਹੋਊਗਾ 21 ਕਿਲੋ ਇਸ ਵਕਤ ਹਾਜ਼ਰ।
ਇਹ ਕਿਹੜੀ ਕੰਪਨੀ ਚ ਆ ਗਈ ਬਾਈ? ਠੀਕ ਹੈ ਜੀ, ਹਾਂਜੀ, ਹਾਜ਼ਰ ਆ। ਕੱਦ ਬਹੁਤ ਵੱਡਾ ਨਾ।
ਕੱਦ ਬਾਕੀ ਵੀਰੇ ਆਪਾਂ ਮੂਹਰੋਂ ਸੂਈ ਵੀ ਮੁਫਤ ਨਹੀਂ ਲੈਂਦੇ, ਸਾਡੇ ਫਾਰਮ ਤੇ ਹੀ ਸੂੰਦੀਆਂ ਸਾਰੀ, ਕੋਈ 2 ਦਿਨ ਦੀ ਕੋਈ 3 ਦਿਨ ਦੀ, ਇਸ ਤਰ੍ਹਾਂ ਦੀਆਂ ਸੂਈਆਂ ਮੈਂ ਬੈਠਾ ਨਹੀਂ
ਠੀਕ ਹੈ ਗੱਲ, ਠੀਕ ਹੈ। ਜਿੰਨੀਆਂ ਉਰੇ ਆਪਾਂ ਸੂਈਆਂ ਦਿਖਾਵਾਂਗੇ ਸਾਰੀਆਂ ਆਪਣੇ ਕੋਲ ਆ ਕੇ।
ਆਪਣੇ ਫਾਰਮ ਤੇ ਵੀਰੇ, ਜੇਰ ਦੀ ਵੀ ਗਾਰੰਟੀ ਹੋਊਗੀ ਨਾਲ।
ਠੀਕ ਹੈ ਜੀ।
ਹਾਂਜੀ
ਇਹਦੇ ਕੋਲ ਕਿੰਨਾ ਦੁੱਧ ਦੱਸਿਆ ਬਾਈ?
ਵੀਰੇ 21 ਕਿਲੋ ਹੈ ਥੱਲੇ, ਪਰ ਦੁੱਧ ਵੱਧ ਦੇਊਗੀ ਹਜੇ ਤਾਂ, ਜਾਣੀ ਬੌਲੀ ਸਟਾਰਟ ਹੋਈ ਆ ਨਾ, ਬਾਹਲੀ ਚੰਗੀ ਆ ਵੀਰੇ।
ਆ ਲੈ ਚੱਲ ਬਾਈ। ਚਵਾਈ ਦੀ ਕਿੰਨਾ ਬਾਈ?
ਤੁਹਾਨੂੰ ਚਵਾਈ ਵਾਲੇ ਦਾ ਇੱਕ ਸਿਰਾ ਚੀਜ਼ ਆ ਦਿਖਾਉਣੇ ਆ ਜੀ, ਆਹ ਦੇਖੋ, ਇਹ ਮੈਂ ਆਪ ਚੋਈ ਆ ਸੁਬਾਹ, ਬਾਲਟੀ ਵੀ ਦੁਬਾਰੇ ਲਈ, ਪਰ ਸੂਈ ਨੂੰ ਵੀ ਤੀਜਾ ਦਿਨ ਹੋ ਗਿਆ ਵੀਰੇ।
ਓਕੇ ਜਮਾ ਆ ਤੋਹਫਾ ਦਿਖਾ ਬਾਈ। ਠੀਕ ਹੈ, ਠੀਕ।
girlando ਚ ਕ੍ਰਾਸ ਪੈਂਦੀ ਆ, 28 ਤੋਂ 29 ਕਿਲੋ ਦੁੱਧ ਦੇ ਥੱਲੇ ਵੀ ਇਸ ਵਕਤ ਰੈਡੀ ਆ, ਚਾਹੇ ਬੰਦਾ ਤਿੰਨ ਟਾਈਮ ਚੋ ਕੇ ਲੈ ਸਾਡੇ ਕੋਲੇ।
ਬਾਕੀ ਇਹਦਾ ਸਟਰਕਚਰ ਵੀ ਦੱਸਦਾ ਉੱਤੇ
ਹਾਂ, ਬਾਕੀ ਇਹ ਹਾਥੀ ਉੱਤੀ ਚ ਨਹੀਂ ਜਾਣੀ, ਬਲੈਰੋ ਚ ਜਾਊਗੀ ਜੀ।
ਆ। ਕੇਰਾ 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 ਹੋਰ ਘੁਮਾ ਦੇ ਇੱਥੋਂ, ਗੇਟ ਵਾਲੇ ਬੰਨੇ ਲੈ ਜਾ ਘੁਮਾ ਕੇ, ਲੰਬੀ ਜੀ ਤੋਰ ਦੇ। ਦੁੱਧ ਇਹਦੇ ਕੋਲੇ ਸੱਜਣੋ ਚੰਗਾ ਹਾਜ਼ਰ ਆ ਇਸ ਟਾਈਮ। ਗੈਪ ਵੀ ਥਣਾ ਦਾ ਫੁੱਲ ਰੱਖਦੀ ਆ ਤੇ ਢਾਂਚੇ ਦੀ ਵੀ ਉੱਤੋਂ ਕਹਿ ਸਕਦੇ ਆ ਆਪਾਂ ਮਜ਼ਬੂਤ ਸਟਰਕਚਰ ਦੀ ਆ, ਚੌੜੇ ਢਾਂਚੇ ਦੀ ਆ। ਕੱਦ ਦੇ ਨਾਲ ਨਾਲ ਇਹਦੀ ਲੰਬਾਈ ਵੀ ਚੰਗੀ ਆ।
ਬਾਕੀ ਮਾੜੇ ਲੇਵੇ ਤੇ ਮਰਵਾ ਦਿਓ ਜੀ, ਦੇਖੋ ਨਾੜਾਂ ਨੂੜਾਂ ਕਿਆ ਬਾਤਾਂ ਹੀ ਆ।
ਆ ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਹੈ ਤੇ ਐ ਮੰਨ ਲਓ ਵੀ ਚੰਗੀ ਮੱਝ ਨੂੰ ਟੱਕਰ ਦੇਊਗੀ ਇਹ।
ਬਿਲਕੁਲ ਵੀਰੇ ਬਿਲਕੁਲ।
ਆ ਲੈ ਚੱਲ ਬਾਈ।
ਲੈ ਚੱਲ ਲੈ ਚੱਲ।
ਜਿਹੜਾ ਵੀਰ ਲੈ ਗਿਆ ਵੀਰੇ ਆਪਣਾ ਪੱਕਾ ਗਾਹਕ ਬਣੂਗਾ, ਜਿਵੇਂ ਕਹਿੰਦੇ ਵੀ 1 ਤੋਂ 21 ਕਰਕੇ ਮੋੜਦੇ ਆ, 1 ਤੋਂ 21 ਕਰੂ ਵੀਰੇ ਇਹ।
ਠੀਕ ਹੈ ਜੀ। ਆ ਬਰੀਡ ਵੀ ਚੰਗੀ ਬਣਾ ਦੂਗੀ ਜਿਹੜੇ ਸੱਜਣ ਕੋਲ ਜਾਊਗੀ ਇਹ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਤੇ ਹੁਣ ਤੁਹਾਨੂੰ ਦਿਖਾਵਾਂਗੇ ਚਾਰ ਪ੍ਰਿੰਟ ਵਾਲੇ ਤੋਹਫੇ। ਆ ਲਿਆ ਬਾਈ, ਇਹਦਾ ਕਿਹੜਾ ਸੂਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ। ਇਹ ਜਾਣੀ ਚਾਰੇ ਹੀ ਫਾਰਮ ਵਾਲੀਆਂ ਨੇ।
ਠੀਕ ਹੈ ਜੀ,
ਜਿਹੜੀ ਬੈਠਦਾ ਸਾਨੂੰ ਅੱਗੇ ਲਿਖਤੀ ਰੂਪ ਚ ਬਾਇਓ ਡਾਟਾ ਮਿਲਿਆ, ਉਹਦਾ ਆਪਾਂ ਲਿਖਤੀ ਰੂਪ ਚ ਹੀ ਦੇਵਾਂਗੇ, ਬੋਲਣ ਵਾਲਾ ਨਹੀਂ ਆਪਾਂ ਦਿੰਦੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਸੂਈ ਹੋਈ ਹੈ ਗੱਭਣ ਹੈ?
ਨਹੀਂ ਵੀਰੇ, ਸੂਣ ਵਾਲੀ ਆ ਤਾਂ ਲੈ ਜੂ ਕਰਮ ਵਾਲੀ ਹਫਤਾ ਹੈ ਜੀ।
ਇੱਕ ਹਫਤਾ।
ਹਾਂਜੀ।
ਇਹਦਾ ਰਿਕਾਰਡ ਕੀ ਹੈ ਜੀ?
ਰਿਕਾਰਡ ਇਹਦਾ ਵੀਰੇ ਦੁੱਧ ਦਾ ਕਾਫੀ ਹੈਗਾ, ਇਹਦਾ 30 ਕਿਲੋ ਦਾ ਰਿਕਾਰਡ ਆ।
30 ਕਿਲੋ ਦਾ ਰਿਕਾਰਡ ਆ।
ਹਾਂਜੀ ਹਾਂਜੀ ਹਾਂਜੀ
ਤੇ ਬੈੜ ਚੰਗੀ ਆ ਗਈ, ਇਹ ਵੀ ਮਜ਼ਬੂਤ ਆ ਗਈ, ਤਕਰੀਬਨ ਵਜਨ ਵਾਲੀ ਕਹਿ ਸਕਦੇ ਆ ਆਪਾਂ।
ਬਿਲਕੁਲ ਵੀਰ ਜੀ।
ਸੂਆ ਦੂਜਾ ਜੀ,
ਸੂਆ ਦੂਜਾ ਵੀਰੇ, ਸੇ ਦੰਦ ਆ।
ਦੰਦਾਂ 'ਚ ਆ ਗਈ, 6 ਦੰਦ, ਸੂਆ ਦੂਜਾ। ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਵੀ ਵੈਰਾਈਟੀ ਤੁਹਾਨੂੰ ਹਰੇਕ ਮਿਲੂਗੀ ਉਰੇ ਤਕਰੀਬਨ, HF ਤੋਂ ਲਾ ਕੇ, Jersey ਤੋਂ ਲਾ ਕੇ, girlando ਦੇ ਕ੍ਰੋਸ ਤੋਂ ਲਾ ਕੇ। ਆ ਲੈ ਚੱਲ ਬਾਈ, ਲੈ ਅਗਲੇ ਨੰਬਰ ਵਾਲੀ ਬੱਚੀ।
ਤੇ ਇੱਕ ਤੁਹਾਨੂੰ ਮੈਂ ਮੇਨ ਗੱਲ ਹੋਰ ਦੱਸ ਦਾਂਗਾ, ਆਪਣੇ ਕੋਲ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ।
ਹਾਂਜੀ, ਠੀਕ ਹੈ ਜੀ,
13 ਰੁਪਏ ਕਿਲੋਮੀਟਰ ਚੱਲਦਾ, ਕੱਲੇ 50 50 ਦਾ ਉੱਪਰ 7 ਪਈ, ਥੱਲੇ ਗੱਦਾ ਲੱਗਿਆ ਹੋਊ।
ਠੀਕ ਹੈ ਜੀ,
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ।
ਠੀਕ ਹੈ ਜੀ,
ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੇ, ਗੂਗਲ ਪੇ ਵਗੈਰਾ ਸਾਰਾ ਚੱਲਦਾ।
ਠੀਕ ਹੈ ਜੀ,
ਕੱਲਾ ਆਪਾਂ ਚੈੱਕ ਨਹੀਂ ਲੈਂਦੇ, ਕਿਸੇ ਵੀਰ ਕੋਲੇ 5-7 ਹਜ਼ਾਰ ਘੱਟ ਵੱਧ ਹੈਗਾ, ਉਹ ਸਾਡੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾਗਾ।
ਠੀਕ ਹੈ ਜੀ,
ਆਪਾਂ ਕਿਸੇ ਵੀਰ ਨੂੰ ਵੀਰੇ ਨਾਰਾਜ਼ ਕਰਕੇ ਨਹੀਂ ਮੋੜਦੇ, ਸੁਵਿਧਾ ਆਪਣੇ ਕੋਲ ਸਾਰੀ ਹੈਗੀ ਆ।
ਠੀਕ ਹੈ ਜੀ।
ਹਾਂਜੀ
ਆ ਲੈ ਚੱਲ ਬਾਈ ਇਹਨੂੰ ਵੀ। ਇਹਦਾ ਕਿਹੜਾ ਸੂਆ ਜੀ?
ਵੀਰੇ, ਸੂਆ ਇਹ ਜਾਣੀ ਦੀ ਦੂਜਾ ਕੀ ਤੇ ਪਰ ਮੂੰਹੋਂ ਇਹ ਵੀ ਚਾਰ ਦੰਦ ਆ।
ਠੀਕ, ਦੰਦਾਂ 'ਚ ਹੀ ਆ ਬੱਚੀ ਇਹ ਆ।
ਦੰਦਾਂ 'ਚ ਵੀਰੇ, ਦੰਦਾਂ 'ਚ।
ਇੱਥੋਂ ਗਹਿਰੀ ਸਾਰੀ ਦਿਖਾ ਦੀ ਪਛਾਣ ਵਾਲੇ ਪੱਖ ਤੋਂ, ਤੋਰਾ ਤੂਰਾ ਕਰਾ ਦੀ ਚੈੱਕ ਇਹਦਾ, ਪਹਿਲਵਾਨਾਂ ਵਾਲਾ ਸਿਸਟਮ ਜੀ ਬਣਾ ਲੂਗੀ ਜਿਵੇਂ ਜਿਵੇਂ ਰੈਡੀ ਹੋਈ ਜਾਊਗੀ ਥੱਲਿਓਂ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਕੱਦ ਵੀ ਚੰਗਾ ਆ ਗਿਆ ਬੱਚੀ ਦਾ, ਤੇ ਲੈਗ ਸਕੋਰ ਵਾਲੇ ਪੱਖ ਤੋਂ, ਆਰਡਰ ਕੁਆਲਿਟੀ ਤੋਂ, ਥਣ ਦੇ ਸਾਈਜ਼ ਤੋਂ, ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਹਾਂ ਵੀ ਚੰਗੀ ਆ।
ਆਪਾਂ ਤਾਂ ਥੋੜਾ ਜਿਹਾ ਗਲਤ ਦੱਸਤਾ ਹੈ, ਸੂਆ ਵੀਰੇ ਪਹਿਲਾ, ਮੈਂ ਭੁਲੇਖਾ ਖਾ ਗਿਆ ਸੀ, ਮਾਫੀ ਚਾਹੁੰਦੇ ਆ ਵੀਰਾਂ ਤੋਂ।
ਠੀਕ ਹੈ ਜੀ,
ਇਹ ਪਲੂਣ ਹੀ ਸੂੰਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕਿਉਂਕਿ ਕਈ ਵਾਰੀ ਫਿਰ ਵੀਰ ਆ ਕੇ ਕਹਿੰਦਾ, ਫਿਰ ਗਲਤ ਹੋ ਜਾਂਦੀ ਗੱਲ।
ਠੀਕ ਹੈ ਗੱਲ ਆ।
ਹਾਂਜੀ।
ਸੂਆ ਬਾਈ ਕਹਿੰਦਾ ਪਹਿਲਾਂ ਦੱਸਣ 'ਚ ਥੋੜੀ ਮਿਸਟੇਕ ਲੱਗ ਗਈ, ਬਾਕੀ ਆਰਡਰ ਕੁਆਲਿਟੀ ਤੁਹਾਨੂੰ ਦੱਸੂਗੀ ਵੀ ਇਹਦੀ ਵੀ ਬਾਕੀ ਪਹਿਲੇ ਸੂਏ 'ਚ ਹੀ ਆ ਗਈ, ਤੇ ਕੱਦ ਵਿੱਡ ਵੀ ਇਹਦਾ ਚੰਗਾ ਆ ਗਿਆ, ਤੇ ਆਰਡਰ ਰੱਖੂਗੀ ਜਮਾ ਫਿਕਸ ਜਾਂ ਥਣਾ ਦਾ ਗੈਪ ਸੋਹਣਾ ਰੱਖੂਗੀ। ਤੇ ਹੁਣ ਜਿਹੜੀ ਬੱਚੀ ਬਾਈ ਲੈ ਕੇ ਆਊਗਾ।
ਅੱਗੇ ਵੀਰੇ ਤੋਹਫਾ ਆ ਗਿਆ, ਯਾਰੀ ਦੋਸਤੀ ਚ ਲਿਆ ਫਾਰਮ ਚੋਂ, ਬੰਦਾ ਦਿੰਦਾ ਨਹੀਂ ਸੀ। ਮੈਂ ਕਿਹਾ ਵੀ 10 ਬੜਾ ਸੋਥੋਂ ਆਈ ਮਹੀਨੇ ਦੇ ਲੈਂਦੇ ਵੀ ਇਹ ਤਾਂ ਆਪਾਂ ਨਗੀਨਾ ਲਿਜਾਣਾ, ਕਿਸੇ ਵੀਰ ਨੂੰ ਅੱਗੇ ਗਾਹਕ ਬਣਾਉਣਾ ਪੱਕਾ।
ਠੀਕ ਹੈ ਗੱਲ, ਠੀਕ ਹੈ ਜੀ।
ਇਹਨੇ ਜਾਣੀ ਦੋ ਦੰਦ ਹਜੇ ਚੱਕੇ ਹੀ ਆ ਹੁਣੀ, ਤੇ 10 ਦਿਨਾਂ ਦਾ ਵੀਰੇ ਟਾਈਮ ਬਾਕੀ ਰਹਿੰਦਾ, 9 ਦਿਨ।
ਤੇ ਤਾਂ ਮੰਨ ਲਓ ਵੀ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ।
ਹਾਂ, ਬਹੁਤ ਚੰਗੀ ਆ ਵੀਰੇ, ਬਾਕੀ ਦੁੱਧ ਵਾਲੀ ਆ, ਜਿਹੜਾ ਵੀਰ ਲੈ ਗਿਆ 10 ਸੂਏ ਚੋਲੂਗਾ, ਬਰੀਡ ਤੇ ਕੰਮ ਜਿਹਨੇ ਕਰਨਾ, ਬੱਸੀਆਂ ਦੇ ਟਿੱਬੇ ਲਾ ਦੂ ਕਰਮ ਵਾਲੀ।
ਹਾਂ, ਤੇ ਇੱਕ ਗੱਲ ਹੋਰ ਦੱਸਦਾ ਨਾ, ਜਿਵੇਂ ਬਾਈ ਨੇ ਕਿਹਾ ਵੀ ਬਰੀਡ ਵੀ ਚੰਗੀ ਬਣਾਊ ਤੇ ਓਵਰ ਇਹ ਤੇ ਫੈਟ ਵੀ ਨਹੀਂ ਹੈਗੀ ਕਿਤੇ।
ਹਾਂਜੀ ਬਿਲਕੁਲ ਜੀ।
ਹਾਂ, ਪੂਰੀ ਐਨ ਆ ਗਈ, ਛਾਂਟਵੀਂ ਜੀ ਬੱਚੀ ਆ ਗਈ, ਓਵਰ ਫੈਟ ਨਹੀਂ ਹੈਗੀ, ਤੇ ਦੋ ਦੰਦ ਹਜੇ ਚੱਕਦੀ ਆ, ਉਮਰ 'ਚ ਵੀ ਛੋਟੀ ਆ। ਤੇ ਬਾਕੀ ਜਿਹੜੀ ਇਹਦੀ ਕੁਆਲਿਟੀ ਆ, ਕੁਆਲਿਟੀ 100 ਦਾ 100 ਹੀ ਆ ਹਰੇਕ ਪੱਖ ਤੋਂ। ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ, ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ। ਆ ਲੈ ਚੱਲ ਬਈ ਅਗਲੀ ਬੈੜ ਲਿਆ।
ਉਹ ਵੱਡੀ ਲੱਗਦੀ ਆ ਮੈਨੂੰ ਕਾਫੀ, ਹੈ ਨਾ?
ਹਾਂ ਵੀਰੇ, ਉਹ ਕਾਫੀ ਵੱਡੀ ਆ। ਉਹਦਾ ਪਹਿਲੇ ਸੂਏ ਦਾ 42 ਕਿਲੋ ਦਾ ਰਿਕਾਰਡ ਆ, ਫਾਰਮ ਚੋਂ ਲਈ ਆ।
ਸੂਈ ਹੋਈ ਆ ਜੀ ਇਹ?
ਸੂਈ ਆ ਵੀਰੇ, ਤੀਜਾ ਦਿਨ ਸੂਈ ਨੂੰ ਹੋ ਗਿਆ। ਇਹਦੇ ਥੱਲੇ ਵੀ 28 ਤੋਂ 29 ਕਿਲੋ ਬੌਲੀਓਂ ਸਟਾਰਟ ਹੋਈ ਆ। ਇਹ ਤਾਂ ਵੀਰੇ ਹਾਂ ਚੜਾਈ ਬਹੁਤ ਹੈ, ਤਾਂ ਹੋ ਸਕਦਾ ਆਹ ਲਾਟ 'ਚ ਵੇਚੀ ਨਾ, ਅਗਲੇ ਲਾਟ 'ਚ ਆਪਾਂ ਇਹਦਾ ਜਾਣੀ ਦੀ ਪੂਰਾ ਦੁੱਧ ਤਿਆਰ ਕਰਕੇ ਲੈਬ ਚਵਾਈਆਂ ਕਰਾਈਏ ਆਪਾਂ ਇਹਦੀਆਂ।
ਚੜਾਈ ਚੜੂਈ ਬਹੁਤ ਆ। ਠੀਕ ਹੈ ਜੀ, ਠੀਕ ਹੈ ਜੀ, ਵੀ ਚੰਗਾ ਦੁੱਧ ਦੇਣਗੇ।
ਹਾਂਜੀ, ਚੰਗਾ ਵੀਰੇ, ਲੱਖ ਤੋਂ ਬਾਹਰ ਵਾਲੀ ਆ ਇਹ।
ਠੀਕ ਹੈ ਗੱਲ।
ਹਾਂਜੀ ਬਿਲਕੁਲ ਵੀਰੇ, ਬੌਲੀਓਂ ਸਟਾਰਟ ਹੋਈ ਆ ਇੰਨੇ ਤੋਂ।
ਤੇ 28 29 ਅੱਜ ਹੈਗਾ, 28 29 ਬੋਲੇ ਤੋਂ।
ਹਾਂਜੀ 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 ਹਾਂਜੀ।
ਰਿਪੋਰਟ ਕੀ ਹੈ ਇਹਦੀ ਪਿਛਲੇ ਸੂਏ ਦੀ?
ਪਿਛਲੇ 42 ਕਿਲੋ ਦੀ ਆ ਵੀਰੇ, 42 ਕਿਲੋ ਦੀ।
42 ਕਿਲੋ।
ਬਾਕੀ ਜਿਹੜੇ ਸੀਮਨ ਦੀ ਆਪ ਆ ਉਹ ਸਾਰਾ ਆਪਾਂ ਬਾਇਓ ਡਾਟਾ ਦੇ ਦਿਆਂਗੇ, ਪੂਰੇ ਟੌਪ ਦੇ ਫਾਰਮ ਚੋਂ ਲਈ ਆ।
ਠੀਕ ਹੈ ਗੱਲ।
ਬਾਕੀ ਵੀਰੇ ਜਿਹੜਾ ਆ ਕੇ ਦੇਖੂਗਾ ਚੀਜ਼ ਦਿਸੂ ਵੀ ਹੈਗੀ ਆ।
ਇੱਥੇ ਰੋਕ ਲਾ ਮਾੜੀ, ਇੱਥੋਂ ਗਹਿਰੀ ਸਾਰੀ ਦਿਖਾ ਦੀ, ਐ ਲੰਬੀ ਲੰਬੀ ਦਿਖਾ ਦੀ, ਨਾਲੇ ਕੱਦ ਕਾਠ ਵਾਲੇ ਪੱਖ ਤੋਂ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ ਤੇ ਚੌੜੀ ਆ ਗਈ ਉੱਪਰੋਂ, ਪੂਰੇ ਚੌੜੇ ਢਾਂਚੇ ਚ। ਲੈ ਚੱਲ ਬਈ ਐ ਨੂੰ। ਬਰੀਡ ਇਹ ਵੀ ਚੰਗੀ ਤਿਆਰ ਕਰ ਦੂਗੀ ਅੱਗੇ ਜਾ ਕੇ, ਕਿਉਂਕਿ ਚੰਗੇ ਰਿਕਾਰਡ ਵਾਲੀ ਬੱਚੀ ਆ, ਜਾਨ ਵਾਲੀ ਬੱਚੀ ਆ, ਗਰਮੀ ਝੱਲਣ ਵਾਲੀ ਆਈਟਮ ਆ। ਤੇ ਹੁਣ ਲਿਆ ਗੈਰੀ ਕੈਮਰਾ ਇੱਧਰਲੇ ਬੰਨੇ ਆ ਬੱਚੀ ਤੇ ਮਾਰ ਦੇ। ਇਹਦੀ ਕੰਪਨੀ ਕਿਹੜੀ ਆ ਗਈ?
ਵੀਰੇ ਪਹਿਲਾ ਸੂਆ ਇਹ girlando ਚ ਆ ਗਈ, ਕ੍ਰਾਸ ਆ ਗਈ, ਪਹਿਲਾ ਸੂਆ ਦੰਦਾਂ 'ਚ ਹੀ ਆ ਤੇ ਸੂਣ ਨੂੰ ਇੱਕ ਹਫ਼ਤਾ ਲੈ ਜੂ, ਠੰਡੀ ਸੀਲ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਹਫਤਾ ਪੈਂਡਿੰਗ।
ਹਾਂਜੀ, ਆ ਗਈ ਵੀਰੇ, ਦੇਖੋ ਕਿੰਨੇ ਹੱਡ ਪੈਰ ਦੀ ਖੁੱਲੀ ਆ, ਦੂਜਾ ਸੂਆ ਸੂੰਦੀ ਆ, ਠੰਡੀ ਸੀਲ ਦਾ ਕੋਈ ਅੰਤ ਨਹੀਂ, ਦੇਖ ਸਕਦੇ ਹੋ।
ਠੀਕ ਹੈ ਜੀ।
ਬਾਕੀ ਕੱਲਾ ਕੱਲਾ ਥਣ ਨਿਖਰਮਾ ਪਿਆਗਾ।
ਥਣ ਦਾ ਸਾਈਜ਼ ਬਾਈ ਦੇ ਕਮਾਲ ਦਾ ਹੁੰਦਾ ਸਾਰੇ ਪਸ਼ੂਆਂ ਦਾ।
ਹਾਂ ਆਹ ਦੇਖੋ, ਬਾਕੀ ਲੇਵੇ ਦੇ ਨਾੜਾਂ ਦੇਖੋ ਵੀਰੇ,
ਇਧਰਲੇ ਬੰਨਿਓ ਦਿਖਾ ਦੇ, ਆ ਗਾਂਹ ਵਾਲੇ ਬੰਨਿਓ ਦਿਖਾ ਦੇ ਕਰੀ ਇੱਥੋਂ, ਕਿਉਂਕਿ ਚਬਾਈ ਦੀ ਵੀ ਫੁੱਲ ਮੋਟੀ ਹੋਊਗੀ ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਆ। ਦੁੱਧ ਵੀ ਚੰਗਾ ਪਾ ਦੂ ਜਿਵੇਂ ਇਹਦੀ ਕੁਆਲਿਟੀ ਆਰਡਰ ਕੁਆਲਿਟੀ।
ਕਿਉਂਕਿ ਵੀਰੇ ਆਪਣੇ ਕੋਲ ਜ਼ਿਆਦਾ ਗਾਹਕ ਹੈਗਾ ਘਰੂ ਸਾਰਾ।
ਠੀਕ ਹੈ ਜੀ,
ਅਸੀਂ ਘਰੂ ਗਾਹਕ ਨੂੰ ਜਿਹਨੂੰ ਕਿਹੜਾ ਇੱਕ ਗਾਂ ਦੇਤੀ, ਉਹ ਤੋਂ ਦੁਬਾਰੇ ਉਹਦੇ ਸਕੀਰੀਆਂ 'ਚ ਵੀ ਭੇਜਦੇ ਆ, ਸਾਥੋਂ ਮਾੜੀ ਗਾਂ ਲਈ ਨਹੀਂ ਜਾਂਦੀ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਇਹ ਰਾਤ ਆਪਦੇ ਘਰੀ ਸੂਈ ਆ ਵੀਰੇ ਆ ਕੇ, ਤੇ ਨਾਲ Jersey ਦੇ ਸਿਰ 'ਚ ਕ੍ਰਾਸ ਪੈਂਦੀ ਆ, ਤੇ ਸੂਆ ਦੂਜਾ ਸੂਈ ਆ ਕਰਮ ਵਾਲੀ ਜੀ, ਤੇ ਚੋਣ ਇਹਨੂੰ ਵੀ ਬੜਾ ਸੋਹਣਾ ਲੱਗਿਆ।
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ। ਥਣ ਦਾ ਸਾਈਜ਼ ਇਹਦਾ ਵੀ ਦਿਖਾ ਦੇ ਯਾਰ। ਠੀਕ ਹੈ ਜੀ। ਉਹ ਇਹਦਾ ਥਣ ਦਾ ਸਾਈਜ਼ ਹੀ ਦੱਸ ਦੂਗਾ ਕਾਰੀਗਰ ਸੱਜਣ ਦਾ, ਉੱਥੋਂ ਆਈਡੀਆ ਲਾ ਲੂਗਾ।
ਹਾਂਜੀ,
ਤੇ ਇੱਥੋਂ ਵੀ ਦਿਖਾ ਦੀ ਆਰਡਰ ਪਛਾਣ ਵਾਲੇ ਪੱਖ ਤੋਂ। ਬਾ ਕਮਾਲ ਹੀ ਲੱਗਿਆ ਥਣ ਇਹਨੂੰ।
ਅੱਗੇ ਵੀਰੇ ਸਾਹੀਵਾਲ ਗਈ ਪਿਓਰ ਪਿਓਰ, ਠੰਡੀ ਸੀਲ ਦਾ ਅੰਤੀ ਕੋਈ ਨਹੀਂ, ਲੇਵੇ ਤੇ ਨਾੜਾਂ ਨੂੜਾਂ ਬੜੀਆਂ, ਤੇ ਇਹ ਵੀ ਮਿੱਤਰ ਤੋਂ ਆਈ ਹੈਗੀ, ਦੁੱਧ ਦੀ ਰਿਪੋਰਟ ਇਹਦੀ ਬੜੀ ਸੋਹਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਬੰਦਾ ਲੈ ਗਿਆ ਵੀਰੇ ਇਹਨੂੰ ਗਾਂ ਨੂੰ ਵੇਚੂਗਾ ਨਹੀਂ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ? ਕਿੰਨੇ ਦਿਨ ਪੈਂਡਿੰਗ ਨੇ?
ਇਹ ਵੀਰੇ ਇੱਕ ਹਫਤਾ ਲਊਗੀ ਤੇ 24-25 ਕਿਲੋ ਦੀ ਰਿਪੋਰਟ ਆ ਦੁੱਧ ਦੀ ਇਹਦੀ।
ਠੀਕ ਹੈ ਜੀ।
ਹਾਂਜੀ ਬਿਲਕੁਲ ਵੀਰੇ, ਬੰਦਾ ਵੇਚੂਗਾ ਨਹੀਂ ਵੀਰੇ ਨੂੰ ਬੰਦਾ।
ਚੰਗੀ ਮੱਝ, ਚੰਗੀ ਮੱਝ ਕਹਿ ਸਕਦੇ ਆ ਇਹਨੂੰ ਇੱਕ।
ਇਹ ਮਾੜੀ ਤੋੜ ਦੇਣੇ ਆ, ਤੋਰੋ ਵੀਰ ਜੀ ਇੱਕ ਮਿੰਟ ਮਾੜੀ ਜੀ।
ਠੀਕ ਹੈ ਜੀ। ਆ ਤੋਰੀ ਇਹਨੂੰ ਖੋਲ ਕੇ। ਤੇ ਉਸ ਤੋਂ ਬਾਅਦ ਇੱਕ ਤੋਹਫਾ ਤੁਹਾਨੂੰ ਹੋਰ ਦਿਖਾਊਂਗਾ, ਫੁੱਲ ਵਜਨ ਵਜੂਦ ਵਾਲਾ, Jersey ਕ੍ਰਾਸ, ਕਈ ਕ੍ਰਾਸ ਆ ਗਏ ਉਹ ਚ ਮੇਰਾ ਖਿਆਲ ਆ।
ਇਸ ਕਈ ਕ੍ਰਾਸ ਵੀਰੇ, ਤਾਂ ਹੀ ਆਪਾਂ ਦੇਖੋ ਲੇਵੇ ਦੀ ਪਾਂਡੀ ਲਈ ਫਿਰਦੀ ਆ ਥੱਲੇ ਕਰਮ ਵਾਲੀ।
ਤੋਰ ਇਹਨੂੰ ਹੌਲੀ ਤੋਰਦੀ ਆ। ਦਿਨ ਕਿੰਨੇ ਪੈਂਡਿੰਗ ਦੱਸਿਆ ਇਹਦੇ ਬਾਈ?
ਦਿਨ ਵੀਰੇ ਲੈ ਜੂਗੀ 5-6 ਦਿਨ।
ਆ ਜਗ੍ਹਾ ਵੀ ਘੱਟੇ ਰੋਕੂਗੀ ਨਾਲੇ ਹਨਾ, ਜਗ੍ਹਾ ਵੀ ਘੱਟ ਰੋਕੂਗੀ ਤੇ ਖਾਊਗੀ ਵੀ ਘੱਟ ਤੇ ਕੰਪੈਸਿਟੀ ਵੱਧ ਕਰੂਗੀ ਦੁੱਧ ਦੀ, ਕਿਉਂਕਿ ਇਹਨਾਂ ਦਾ ਦੁੱਧ ਜਿਹੜਾ ਕ੍ਰਾਸ ਅੰਗ ਚ ਆ ਜਾਂਦੇ ਨੇ ਬੈਠਾਂ ਤਕਰੀਬਨ 5 0 6 0 ਫੈਟ ਦੇ ਏੜ ਗੇੜ ਤਾਂ ਰਹਿੰਦਾ ਹੀ ਆ।
ਬਿਲਕੁਲ ਵੀਰੇ ਬਿਲਕੁਲ, ਫਰਿੱਜ ਹੀ ਆ ਤਾਂ ਇੱਕ ਤਰ੍ਹਾਂ ਦੀ ਵੀਰੇ। ਬਿਲਕੁਲ ਵੀਰ ਜੀ ਬਿਲਕੁਲ ਜੀ, 5-0 ਤੋਂ ਉੱਪਰ ਰਹੂ ਇਹਦੀ ਜੀ।
ਹਾਂ, 5 ਤੋਂ ਪਲੱਸ ਹੀ ਰਹਿੰਦਾ। ਜਿਵੇਂ ਆਪਾਂ Jersey ਦੀ ਗੱਲ ਕਰ ਲਈਏ, Jersey ਦਾ ਵੀ 5 ਦੇ ਏੜ ਗੇੜ ਹੀ ਰਹਿੰਦਾ ਤੇ ਉਦੋਂ ਬਾਅਦ ਆ ਬੈੜ ਦਿਖਾ ਦੇ ਇੱਕ।
ਹਾਂਜੀ ਇਹ ਵੀਰੇ ਚੰਗਾ ਦਾਣਾ ਖਾ ਕੇ ਪਲੀ ਵੀ, ਮਾਸਟਰ ਤੋਂ ਲਈ ਆ।
ਠੀਕ ਹੈ ਜੀ।
ਤੁਹਾਨੂੰ ਪਤਾ ਮਾਸਟਰ ਸ਼ੌਕੀਨ ਹੁੰਦਾ ਦਾਣਾ ਦਾਣਾ ਚੰਗਾ ਪਾਉਣ ਦੇ।
ਠੀਕ ਹੈ ਜੀ।
ਮਾਸਟਰ ਤੋਂ ਲਈ ਆ, ਕੱਚੀ ਲਿਆਇਆ ਮੈਂ, ਭਾਅ ਸਿਰ ਮਿਲੀ ਆ, ਭਾਅ ਸਿਰ ਹੀ ਦੇ ਦਿਆਂਗੇ। ਦੰਦਾਂ 'ਚ ਆ, ਪਹਿਲਾ ਸੂਆ ਸੂੰਦੀ ਆ, 14 ਦਿਨ ਬਾਕੀ ਪਏ ਆ।
ਪਹਿਲਾ 14 ਦਿਨ ਪੈਂਡਿੰਗ। ਤੇ ਸਮੀ ਸੁਮੀ ਬੜੀ ਹੋਈ ਆ ਨਾ।
ਹਾਂਜੀ, ਆ Jersey ਆਰ ਸਿਰ ਤੇ ਕ੍ਰਾਸ ਪੈਂਦੀ ਆ ਵੀਰੇ। ਸਮਾਨ ਇਹਨੂੰ ਬਹੁਤ ਚਾਰਿਆ ਹੈਗਾ, ਬਾਕੀ ਹੋਰ ਆਈਟਮਾਂ ਬਹੁਤ ਚਾਰੀਆਂ ਹੋਈਆਂ ਨੇ ਇਹਨੂੰ।
ਹਾਂ, ਤੇ ਆਰਡਰ ਦੀ ਸ਼ੇਪ ਜਿਹੜੇ ਹਿਸਾਬ ਨਾਲ ਦਿਖਾਉਂਦੀ ਆ, ਰੱਖੂਗੀ ਭਾਈ ਆਰਡਰ ਨਾਲ ਲੱਗਵਾ ਜਾਂ ਹਨਾ।
ਬਿਲਕੁਲ ਵੀਰੇ, ਫਿਟਨੈਸ ਰੱਖੂ, ਜਾਨੀ ਦੁੱਧ ਸੋਹਣਾ ਪਾਊ, 20 ਤੋਂ ਬਾਹਰ ਪਾਊ ਦੁੱਧ ਵੀਰੇ।
ਆਰਡਰ ਦੀ ਫਿਟਨੈਸ ਚੰਗੀ ਰੱਖੂ ਤੇ ਬਾਕੀ ਜਾਨ ਵਾਲੀ ਆ ਗਈ, ਕ੍ਰਾਸ ਆ ਗਈ ਇਹਦੇ ਚ।
ਹਾਂ ਬਿਲਕੁਲ ਜੀ,
ਜਿਵੇਂ ਇਹਦੇ Jersey ਦਾ ਸੀਮਨ ਵੀ ਆਪਾਂ ਲਾ ਸਕਦੇ ਆ, ਸ਼ਹਿਰ ਦਾ ਵੀ, HF ਦਾ ਵੀ, ਕਿਉਂਕਿ ਵਜੂਦ ਵਾਲੀ ਬੈੜ ਆ ਗਈ, ਸੀਮਨ ਇਹਦੇ ਜਿਹੜਾ ਮਰਜ਼ੀ ਲਾ ਦਿਓ, ਚੰਗੇ ਕੱਦ ਕਾਠ ਚ ਆ ਗਈ।
ਬਿਲਕੁਲ ਵੀਰੇ, ਜਿਹੜਾ ਮਰਜ਼ੀ ਬੱਚਾ ਲੈ ਸਕਦੇ ਹੋ, ਦੰਦਾਂ 'ਚ ਪਹਿਲਾ ਸੂਆ ਜੀ।
ਆ ਬੱਚੇ ਸਾਰੀਆਂ ਕੰਪਨੀਆਂ ਦੇ ਪਾ ਦੂਗੀ।
ਹਾਂਜੀ
ਤੇ ਹੁਣ ਗਰੀ ਇੱਧਰਲੇ ਬੰਨੇ ਲਿਆ, ਇੱਧਰ ਵੀ ਕੁਛ ਗਾਵਾਂ ਬਾਈ ਕੋਲ ਖੜੀਆਂ ਤੇ ਇੱਕ ਨੰਬਰ ਦੀ ਲਿਆ ਪਹਿਲਾਂ ਪ੍ਰਿੰਟ ਵਾਲੀ ਬੱਚੀ ਤੇ ਮਾਰਦੇ ਕੈਮਰਾ। ਇਹਦਾ ਕੀ ਸੀਨ ਆ ਜੀ?
ਵੀਰੇ, ਪਲੂਣ ਬੱਸੀ ਆ, ਦੰਦਾਂ 'ਚ ਆ, ਚਾਰ ਦੰਦ ਤੇ ਦੁੱਧ 20 ਕਿਲੋ ਦੇ ਏੜ ਗੇੜ ਹੋਊ ਥੱਲੇ, ਚੋਣ ਬੜਾ ਸੋਹਣਾ ਕਰਮ ਵਾਲੀ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੇਖੋ ਕੱਦ ਬੇਲ।
ਤੇ ਪ੍ਰਿੰਟ ਵਾਈਜ਼ ਵੀ ਬੜੀ ਸ਼ਾਨਦਾਰ ਆ ਗਈ।
ਬਿਲਕੁਲ ਵੀਰੇ, ਬਾਕੀ ਗਰਮੀ ਵੀ ਘੱਟ ਮੰਨੂਗੀ, ਬਰੀਡ 'ਚ ਪੈਂਦੀ ਆ ਪੂਰੀ ਚੈਂਤਾ।
ਠੀਕ ਹੈ ਜੀ।
ਹਾਂਜੀ,
ਜਾਤ ਤਾਂ ਚੰਗੀ ਆ ਇਹਦੀ, ਉੱਤੋਂ ਬਾਕੀ ਸਟੇਟ ਆ ਗਈ ਬਿਲਕੁਲ, ਉੱਪਰੋਂ ਵੀ ਲੰਬੀ ਵੀ ਫੁੱਲ ਆ, ਕੱਦ ਕਾਠ ਵੀ ਚੰਗਾ ਇਹਦਾ।
ਅੱਖਰ ਬਹੁਤ ਸੋਹਣੇ ਆ ਵੀਰੇ ਬੈਠ ਦੇ।
ਹੁਣ ਮਾਰਦੇ ਕਰੀਏ ਤੇ ਕੈਮਰਾ।
ਇਹ ਵੀਰੇ ਥੋੜਾ ਜਿਹਾ ਗਿਰਚ ਕ੍ਰੋਸ ਚ ਆ ਗਈ, ਪਲੂਣ ਬੱਸੀ ਆ ਦੰਦਾਂ 'ਚ ਤੇ ਸੂਣ ਨੂੰ ਇਹ ਵੀ ਜਾਨੀ ਹਫ਼ਤੇ ਤੋਂ 10 ਦਿਨ ਦੇ ਵਿੱਚ ਲੈ ਜੂਗੀ।
ਠੀਕ ਹੈ ਜੀ।
ਭਾਅ ਵੀ ਠੀਕ ਆ, ਬਹੁਤ ਸੋਹਣਾ ਵੀਰੇ, ਜਿਹੜਾ ਬੰਦਾ ਲੈ ਗਿਆ ਵੇਚੂਗਾ ਨਹੀਂ ਇਹਨੂੰ, ਬਹੁਤ ਜਚੂ ਵੀਰੇ, ਬਹੁਤ ਸੁੰਦਰ ਪੀਸ ਆ ਜੀ।
ਰੰਗ ਰੁੰਗ ਬੜਾ ਸੋਹਣਾ, ਜਚੂਗੀ ਵੀ ਘਰੇ ਖੜੀ, ਜਚੂਗੀ ਘਰੇ ਖੜੀ। ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਗਈ ਬੱਚੀ ਤੇ ਸ਼ਕੀਨ ਵੀ ਫੁੱਲ ਆ ਗਈ, ਫੁੱਲ ਸ਼ਕੀਨੀ 'ਚ ਆ ਗਈ। ਤੇ ਹੁਣ ਮਾਰਦੇ ਆ ਬੈਠ ਤੇ ਗਰੀ ਕੈਮਰਾ। ਇਹ ਵੀ ਜਿਵੇਂ ਬਾਈ ਨੇ ਦੱਸੇ ਨੇ ਵੀ ਜ਼ਿਆਦਾ ਗਿਣਤੀ 'ਚ ਅੱਜ ਫਰੈਜੀ ਨੇ ਇੱਥੇ।
ਬਿਲਕੁਲ ਵੀਰੇ, ਦੂਜਾ ਸੂਆ ਸੂੰਦੀ ਆ, ਹਫ਼ਤਾ ਲਊਗੀ, ਇਹ ਵੀ ਬੰਦਾ ਲੈ ਗਿਆ ਵੇਚੂਗਾ ਨਹੀਂ ਵੀਰੇ।
ਠੀਕ ਹੈ ਜੀ। ਤੋਹਫਾ ਹੀ ਹੋਊ ਤਕਰੀਬਨ।
ਬਿਲਕੁਲ ਜੀ ਬਿਲਕੁਲ।
ਤੇ ਹੁਣ ਮਾਰਦੇ ਇਹਦੇ ਤੇ ਕੈਮਰਾ ਗਰੀ, ਇਹਦੀ ਕੀ ਗੱਲਬਾਤ ਆ ਜੀ?
ਇਹ ਵੀਰੇ ਯਾਨੀ ਦੂਜਾ ਸੂਆ ਸੂੰਦੀ ਆ ਤੇ ਦੁੱਧ ਦਾ ਰਿਕਾਰਡ ਇਹਦਾ ਵੀ ਬਹੁਤ ਸੋਹਣਾ, ਦੇਖੋ ਕੱਦ ਵੇਲ ਵਾਲੀ ਵੱਡੀ ਆ ਤੇ ਹਫ਼ਤਾ ਕੁ ਲਊ ਕਰਮਾ, ਥਣ ਥੁਣ ਇਹਨੂੰ ਵੀ ਦੂਰਾ ਲੱਗਿਆ ਬਹੁਤ ਸੋਹਣਾ ਜੀ।
ਠੀਕ ਹੈ ਜੀ। ਬਾਡੀ ਦੀ ਇਹ ਵੀ ਮਜ਼ਬੂਤ ਆ ਗਈ, ਚਬਾਈ ਦੀ ਫੁੱਲ ਮੋਟੀ ਹੋਣੀ ਚਾਹੀਦੀ ਆ ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਲੱਗਿਆ ਆ।
ਬਿਲਕੁਲ ਮਜ਼ਬੂਤ ਆ ਵੀਰੇ, ਬਹੁਤ ਸੋਹਣੀ ਚਵਾਈ ਲੱਗੀ ਵੇ ਵੀਰੇ।
ਲੰਬੀ ਵੀ ਫੁੱਲ ਆ। ਤੇ ਇਹਦਾ ਕੀ ਸੀਗਾ ਜੀ?
ਇਹ ਵੀਰੇ ਆਪਾਂ ਲਾਟ 'ਚ ਵੇਚਣੀ, ਇਹਨੂੰ ਬੈੜ ਨੂੰ ਬੁਖਾਰ ਹੋ ਗਿਆ ਸੀ, ਸੂਈ ਵੀ ਆ ਤਾਜੀ, ਹਾਏ ਵੀ ਮੂੰਹੋਂ ਜਾਨੀ ਖੀਰੀ ਹੋਈ ਆ, ਪਰ ਆਪਾਂ ਲਾਟ 'ਚ ਨਹੀਂ ਵੇਚਦੇ, ਤੂੰ ਅਗਲੇ 'ਚ ਵੇਚਾਂਗੇ।
ਠੀਕ ਹੈ। ਸ਼ਕੀਨ ਸ਼ਕੂਨ ਬੜੀ ਆ ਗਰੀ, ਮਾਰੀ ਫੇਸ ਫੇਸ ਤੇ ਕੈਮਰਾ।
ਬਹੁਤ ਚੰਗੀ ਆ ਬੱਸੀ ਵੀਰੇ, ਹਾਂ
ਸ਼ਕੀਨ ਬੜੀ ਆ ਨਾ, ਮਜ਼ਬੂਤ ਸਟਰਕਚਰ ਚ ਆ ਗਈ ਹਰੇਕ ਪੱਖ ਤੋਂ।
ਬਹੁਤ ਸ਼ੌਕੀਨ ਆ ਵੀਰੇ। ਬਿਲਕੁਲ ਵੀਰ ਜੀ ਬਿਲਕੁਲ।
ਅਗਲੇ ਲਾਟ ਵੇਲੇ ਨੂੰ,
ਆਹ ਦੇਖੋ ਕੜ ਚੱਲੀ ਜਾਂਦਾ, ਕੜ ਚੱਲਿਆ ਬੱਸੀ ਨੂੰ।
ਠੀਕ ਹੈ ਜੀ, ਅਗਲੇ ਲਾਟ ਵੇਲੇ ਨੂੰ ਰੰਗ ਰੂਪ ਇਹਦਾ ਹੋਰੇ ਹੋ ਜੂ, ਜਦੋਂ ਫਿੱਟ ਹੋ ਜੂ ਜਮਾ।
ਹਾਂਜੀ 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 ਬਿਲਕੁਲ ਵੀਰੇ, ਪਹਿਲੀਆਂ ਪਹਿਲੀਆਂ ਮੜਾਂ 'ਚ ਲੱਗੂ ਅਗਲੇ ਲਾਟ ਵੇਲੇ ਨੂੰ।
ਠੀਕ ਹੈ ਜੀ,
ਬਸ ਆਪਾਂ ਦੋ ਲਾਟ ਹੁਣ ਦਬਾ ਦਬ ਕੱਢ ਦੇਣੇ ਆ, ਫੇਰ ਸੀਜ਼ਨ ਆ ਗਿਆ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਨੰਬਰ ਬੋਲ ਦਿਓ ਜੀ।
ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ ਸੀਨੀਵਾਲ ਕਲਾਂ, ਵੱਡਾ ਸੀਨੀਵਾਲ, ਫਾਰਮ 1.5 ਕਿਲੋਮੀਟਰ ਚੱਲ ਕੇ ਸੀਨੀਵਾਲ ਤੋਂ ਕਲਾਲੇ ਦੀ ਸੜਕ ਤੇ ਫਾਰਮ ਆਪਣਾ, ਜ਼ਿਲ੍ਹਾ ਵੀਰੇ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934। ਮੇਰਾ WhatsApp ਵੀ ਵੀਰੇ ਇਸੇ ਨੰਬਰ ਤੇ ਚੱਲਦਾ, ਤੁਸੀਂ ਮੈਨੂੰ ਹੈਲੋ ਦਾ ਮੈਸੇਜ ਕਰੋਗੇ, ਜਿਹੜੀ ਲੋਕੇਸ਼ਨ ਆ ਤੁਹਾਨੂੰ ਆਪਦੇ ਆਪ ਆਜੂ, ਨੀਲੀਆਂ ਨਾਲ ਟੱਚ ਕਰ ਲਿਓ, ਸਿੱਧੀ ਫਾਰਮ ਤੇ ਲੈ ਕੇ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਇੱਕ ਨੰਬਰ ਹੋਰ ਨੋਟ ਕਰ ਲਓ ਮੇਰੇ ਭਰਾ ਵਾਲਾ, 95018 53704, 95018 53704।
ਬਾਕੀ ਇਸ ਵੀਡੀਓ 'ਚ ਗਾਵਾਂ ਕਾਫੀ ਗਿਣਤੀ 'ਚ ਦਿਖਾਈਆਂ, ਜਿਹੜੇ ਭਰਾ ਨੂੰ ਪਸੰਦ ਆਉਣਗੀਆਂ ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।
ਬਿਲਕੁਲ ਵੀਰੇ, ਆਪਦਾ ਨਹੀਂ ਦੇਖ ਕੇ ਨਿਰਖ ਪਰਖ ਨਾਲ ਚੀਜ਼ ਲੈ ਕੇ ਜਾਓ, ਕਿਉਂਕਿ ਸਾਹ ਵਾਲੀ ਚੀਜ਼ ਹੁੰਦੀ ਆ, ਫਿਰ ਇਹਦਾ ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ ਜੀ।
ਆ ਨਾ ਤਾਂ ਬਾਈ ਇਹਨਾਂ ਨੂੰ ਸਕੈਨ ਕਰ ਸਕਦਾ, ਨਾ ਹੀ ਮੇਰੀਆਂ ਅੱਖਾਂ 'ਚ ਕੋਈ ਐਸਾ ਸਕੈਨਰ ਲੱਗਾ ਵੀ ਮੈਂ ਤੁਹਾਨੂੰ ਸਕੈਨ ਕਰਕੇ ਦੱਸ ਦੂੰਗਾ।
ਬਿਲਕੁਲ ਜੀ, ਬਿਲਕੁਲ।
ਉਹ ਪਸ਼ੂ ਲੈਣ ਵੇਲੇ ਤੁਸੀਂ ਆਪਦੀ ਸਮਝ ਤੋਂ ਕੰਮ ਲੈਣਾ, ਆਪਦੀ ਸੂਝ-ਬੂਝ ਨਾਲ ਪਸ਼ੂ ਖਰੀਦਣਾ। ਮੇਰਾ ਕੰਮ ਆ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ। ਧੰਨਵਾਦ ਜੀ।